ਆਹ ਸ਼ਹਿਦ ਉਰੇ ਜੰਮਿਆ ਹੋਇਆ, ਇਹ ਬੇਕਾਰ ਆ, ਇਹ ਖਰਾਬ ਹੋ ਗਿਆ, ਇਹ 'ਚ ਉੱਲੀ ਪੈ ਗਈ।
ਜੰਮਾ ਬਿਲਕੁਲ।
ਆਹ ਤੁਸੀਂ ਦੇਖੋ ਬਾਈ, ਪਹਿਲਾਂ ਇੱਕ ਵਾਰ ਤੁਸੀਂ ਚੈੱਕ ਕਰੋ। ਹੁਣ ਇਹ ਕਹੂਗਾ ਨਾ ਕਿ ਇਹ 'ਚ ਉੱਲੀ ਪੈ ਗਈ, ਇਹ ਕਿਸੇ ਕੰਮ ਦਾ ਨਹੀਂ, ਇਹਨੂੰ ਐਂ ਕਰੋ ਫਲਾਣੇ ਦੇ ਉਹ ਪਲਾਟ 'ਚ ਸੱਟਿਆ ਜਾਂ ਫਲਾਣੇ ਕੂੜੇ 'ਚ ਸੱਟਿਆ। ਬਾਈ ਇਹ ਕਿਹੜਾ ਸ਼ਹਿਦ ਹੋਇਆ ਫਿਰ
700 ਰੁਪਏ ਕਿਲੋ ਵਾਲਾ ਸ਼ਹਿਦ ਹੈ ਇਹ, ਉੱਲੀ ਨਹੀਂ ਪਈ।
ਜਿਹਨੂੰ ਲੋਕ ਇਹ ਸਮਝ ਲੈਂਦੇ ਨੇ ਇਹ 700 ਰੁਪਏ ਕਿਲੋ ਵਾਲਾ ਸ਼ਹਿਦ ਆ।
ਹਾਂ, ਇਹ ਪਹਾੜੀ ਦਾ ਸ਼ਹਿਦ ਹੈ ਜੀ ਇਹ।
ਜੰਮਿਆ ਹੋਇਆ ਸ਼ਹਿਦ, ਉਹਦੇ ਵਿੱਚ ਮਿੱਠਾ, ਉਹਦੇ ਵਿੱਚ ਕੁਝ ਐਸੀ ਚੀਜ਼ ਪਾਈ ਹੋਈ ਹੈ ਕਿ ਇਹ ਜੰਮ ਗਿਆ, ਖਰਾਬ ਆ,
ਹਾਂਜੀ ਹਾਂਜੀ। ਨਹੀਂ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਆ ਵੀ ਜਿਹੜਾ ਜੰਮ ਗਿਆ ਸ਼ਹਿਦ ਚੀਨੀ ਆ, ਉਹ ਅਸੀਂ ਕੱਢ ਨਹੀਂ ਸਕਦੇ, ਕੱਢ ਰਹੇ ਹਾਂਗੇ ਹੌਲੀ ਹੌਲੀ, ਸਮਾਂ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਠੀਕ ਹੈ।
ਉਹ ਚੀਨੀ ਆ। ਹੂੰ
ਦੱਸ ਰਹੇ ਹਾਂਗੇ ਅੱਡੋ ਅੱਡ ਮੇਲਿਆਂ ਤੇ ਜਾ ਜਾ ਕੇ ਜਾਂ ਲੋਕਾਂ ਨੂੰ ਟੇਸਟ ਕਰਾਉਣੇ ਆ ਸ਼ਹਿਦ ਦਾ ਵੀ ਇਹ ਅਸਲੀ ਆ।
ਹੂੰ
ਇਹਦੇ ਵਿੱਚ ਇੱਕ ਗੁਣ ਹੁੰਦਾ, ਜਿਹੇ ਜੀ ਤੁਸੀਂ ਚੀਜ਼ ਨਾਲ ਇਹਨੂੰ ਖਾਓਗੇ ਤਾਂ ਉਹੇ ਜਿਹੀ ਇਹਦੀ ਗੁਣਵੱਤਾ ਵਧਾਉਂਦਾ, ਇਹ
ਹੂੰ ਉਹੀ ਜੀ ਗੁਣਵੱਤਾ ਵਧਾਉਂਦਾ।
ਵਧਾਉਂਦਾ ਗਾ। ਮੁਰੱਬੇ ਵੀ ਇਹ 'ਚ ਤਿਆਰ ਹੋ ਜਾਂਦੇ ਨੇ ਸ਼ਹਿਦ ਦੇ ਵਿੱਚ।
ਹੂੰ
ਜਿਹੜੇ ਪਹਿਲਾਂ ਪੁਰਾਤਨ ਤਰੀਕਾ ਸੀ ਮੁਰੱਬੇ ਤਿਆਰ ਕਰਨ ਦਾ, ਉਹ ਸ਼ਹਿਦ ਦੇ ਵਿੱਚ ਹੀ ਸੀ।
ਹੁਣ ਤਾਂ ਚਾਸ਼ਨੀ ਘੋਲ ਘੋਲ ਗਏ।
ਹੁਣ ਚਾਸਨੀ, ਹਾਂ, ਬਸ ਵੈਲਿਡਿਟੀ ਦੇ ਦਿੰਦਾ ਇਹ। ਫੰਗਸ ਜਿਵੇਂ ਖੰਘ ਨੂੰ ਖਤਮ ਕਰਦਾ ਇਹ, ਉਵੇਂ ਉੱਲੀ ਪੈਣ ਨਹੀਂ ਦਿੰਦਾ ਹੈਗਾ ਕਿਸੇ ਵੀ ਤਰ੍ਹਾਂ ਦੀ ਫੰਗਲ ਨੂੰ। ਜੇ ਹੁਣ ਨਵਾਂ ਬੰਦਾ ਕਹਿ ਲਈਏ ਵੀ ਇਹ ਫੀਲਡ ਦੇ ਵਿੱਚ ਉੱਠ ਕੇ ਆਪਦੇ ਘਰਦਿਆਂ ਨੂੰ ਕਮਾ ਕੇ ਦੇ ਦੂਗਾ, ਤਾਂ ਉਹ ਬੇਵਕੂਫੀ ਨਾ ਕਰਨ।
ਨਹੀਂ, ਤੁਸੀਂ ਆਪ ਇਹ ਕੰਮ ਕਰਦੇ ਹੋ, ਹੋਰ ਕੋਈ ਕਰੇ ਨਾ, ਇਹ ਕਿਉਂ?
ਸਬਸਿਡੀਆਂ ਦੇ ਨਾਂ ਤੇ ਲਾਲਚ ਦੇ ਬੰਦੇ ਨੂੰ ਖੜਾ ਕੀਤਾ ਜਾਂਦਾ ਗਾ, ਵੱਡੀਆਂ ਪਲਾਨਿੰਗਾਂ ਨੇ ਇਹ।
ਸਬਸਿਡੀਆਂ ਦੇ ਨਾਮ ਤੇ।
ਹਾਂ, ਵੀ ਤੁਹਾਨੂੰ ਸਬਸਿਡੀ ਮਿਲ ਜੂਗੀ, ਐਂ ਹੋ ਜੂ, ਤੁਸੀਂ ਐਂ ਕਰ ਦੋਗੇ, ਠੀਕ ਹੈ, ਪਰ ਤੁਸੀਂ ਇੱਕ ਮੁਫਤ ਦੇ ਨੌਕਰ ਬਣ ਸਕਦੇ। ਜਦੋਂ ਅਸੀਂ ਆਪਦੇ ਮਾਲ ਦਾ ਆਪ ਰੇਟ ਤੈਅ ਨਹੀਂ ਕਰ ਸਕਦੇ, ਫਿਰ ਤੁਸੀਂ ਉਹਦੇ ਮਾਲਕ ਹੀ ਨਹੀਂ ਬਣੇ, ਬਸ ਸਿਰਫ ਨੌਕਰ ਬਣੇ ਹੋ। ਜਦੋਂ ਮੱਖੀਆਂ ਨੂੰ ਕੋਈ ਖਾਣ ਨੂੰ ਨਹੀਂ ਮਿਲਣਾ ਹੈਗਾ, ਇਹਨੇ ਨੂਨ ਤਾਂ ਖਾਣਾ ਨਹੀਂ ਹੈਗਾ,
ਹੂੰ ਖਾਣਾ ਇਹਨੇ ਮਿੱਠਾ ਹੀ ਆ।
ਖਾਣਾ ਮਿੱਠਾ ਹੀ ਆ, ਠੀਕ ਹੈ, ਫਿਰ ਪਾਉਣਾ ਹੀ ਪਊਗਾ ਤੁਹਾਨੂੰ ਜਿਉਂਦੀ ਰੱਖਣ ਵਾਸਤੇ। ਇਹ ਪਹਾੜੀ ਦਾ ਸ਼ਹਿਦ ਆ, ਪਿਛਲੇ ਸਾਲ ਕੱਢਿਆ ਸੀ ਇਹ, ਠੀਕ ਹੈ ਜੀ। ਜਦੋਂ ਹਾਂ ਐਤਕੀ ਆਪਾਂ ਗਏ ਨਹੀਂ ਹੈਗੇ ਪਹਾੜੀ ਤੇ, ਮੱਖੀ ਆਪਣੀ ਉਰੀ ਸੀ, ਐਤਕੀ ਚੱਲੀ ਨਹੀਂ ਪਹਾੜੀ, ਖੁਸ਼ਕ ਸੀ, ਮੀਂਹ ਨਹੀਂ ਪਿਆ ਸੀ ਪਹਾੜੀ ਤੇ।
ਪਿਛਲੇ ਸਾਲ ਕੱਢਿਆ ਸੀ। ਹਾਂ, ਮੀਂਹ ਨਹੀਂ ਪਏ।
ਹਾਂ, ਫਲਾਵਰ ਉਹਨੇ ਘਟ ਜਾਂਦਾ ਥੋੜਾ ਜਿਹਾ।
700 ਰੁਪਏ ਕਿਲੋ ਵਾਲਾ ਸ਼ਹਿਦ ਆ
ਹਾਂ ਬਿਲਕੁਲ ਜੀ ਬਿਲਕੁਲ। ਸ਼ਹਿਦ ਤਾਂ ਹੁੰਦਾ ਹੀ ਆਪਦੇ ਆਪ 'ਚ ਸੰਪੂਰਨ ਭੋਜਨ ਆ ਜੇ ਸ਼ਹਿਦ ਹੋਵੇ। ਸਰੋਂ ਦਾ ਸ਼ਹਿਦ ਆ, ਉਹਦੀ ਕੁਆਂਟੀਟੀ ਸਭ ਤੋਂ ਵੱਧ ਹੁੰਦੀ ਆ।
ਸਰੋਂ ਦੇ ਸ਼ਹਿਦ ਦੀ।
ਹਾਂ, ਪ੍ਰਤੀ ਬਾਕਸ 25 ਤੋਂ 30 ਕਿਲੋ ਦੀ ਐਵਰੇਜ ਆ ਜਾਂਦੀ ਹੈ ਜੇ ਸਹੀ ਢੰਗ ਦਾ ਸੀਜ਼ਨ ਲੱਗ ਜੇ, ਪਰ ਉਹ ਸਾਰੇ ਦਾ ਸਾਰਾ ਜੰਮ ਜਾਂਦਾ।
ਹੂੰ ਸ਼ੂਗਰ ਦੀ ਸਮੱਸਿਆ ਹੁੰਦੀ ਆ, ਉਹ ਸ਼ੱਕਰ ਵੱਲ ਨੂੰ ਭੱਜਦੇ ਨੇ, ਗੁੜ ਵੱਲ ਨੂੰ ਭੱਜਦੇ ਨੇ, ਸ਼ਹਿਦ ਵੱਲ ਨੂੰ ਵੀ ਭੱਜ ਸਕਦੇ ਨੇ।
ਬਿਲਕੁਲ ਹਾਂਜੀ, ਸ਼ਹਿਦ ਨੂੰ ਭੱਜ ਸਕਦੇ ਨਹੀਂ ਬਿਲਕੁਲ,
ਸ਼ਹਿਦ 'ਚ ਫਿਰ ਜਿਹੜਾ ਮਿੱਠਾ ਹੋਊਗਾ।
ਪਰ ਜੇ ਸ਼ੂਗਰ ਬਾਹਲੀ ਵਧੀ ਹੋਈ ਹੈ ਤਾਂ ਫਿਰ ਮੈਂ ਨਹੀਂ ਕਹਿੰਦਾ ਹੈਗਾ ਵੀ ਸ਼ਹਿਦ ਵੇਚਣ ਦਾ ਮਾਰਾ ਕਹਾਂ, ਪਰ ਸ਼ੂਗਰ ਵਾਲੇ ਨੂੰ ਸ਼ੂਗਰ ਵੀ ਜ਼ਰੂਰੀ ਹੈ ਨਾ, ਐਨਰਜੀ ਵੀ ਜ਼ਰੂਰੀ ਹੈ, ਪਰ ਉਹ ਸ਼ੱਕਰ ਨਾਲੋਂ ਗੁੜ ਨਾਲੋਂ ਸ਼ਹਿਦ ਵਰਤ ਸਕਦੇ ਨੇ, ਉਦੋਂ ਹੀ ਵਧੀਆ, ਕਿਉਂਕਿ ਕੁਦਰਤੀ ਮਿੱਠਾ ਗਾ।
ਹੂੰ ਇਹ ਨੈਚੁਰਲ ਮਿੱਠਾ ਆ।
ਹਾਂ, ਜੇ ਮੰਨ ਲਓ ਕੜੀ ਪੱਤੇ ਵਾਲਾ, ਕਰੌਂਦੇ ਵਾਲਾ ਗਾ ਸ਼ਹਿਦ, ਪਹਾੜੀ ਵਾਲਾ, ਉਹਦੇ ਵਿੱਚ ਉਦੋਂ ਨਿੰਮ ਵੀ ਚੱਲਦੇ, ਨਿੰਮ ਹੀ ਆ ਅਸਲ ਮਿੱਠਾ, ਨਿੰਮ ਹੀ ਆ ਕੜੀ ਪੱਤਾ, ਇਹ ਉਹਨਾਂ ਦੀ ਫੈਮਿਲੀ ਚੋਂ ਹੀ ਆ ਹਨਾ, ਤੇ ਬਸ ਉਹ ਖਾ ਸਕਦੇ ਨੇ,
ਹੂੰ ਹੂੰ ਉਹ ਖਾ ਸਕਦੇ ਨੇ, ਸ਼ਹਿਦ ਨੂੰ ਖਾ ਸਕਦੇ ਨੇ।
ਖਾ ਸਕਦੇ ਨੇ ਬਿਲਕੁਲ।
ਗੁੜ ਤੇ ਸ਼ੱਕਰ ਨਾਲੋਂ ਸ਼ਹਿਦ ਜ਼ਿਆਦਾ ਲਾਹੇਵੰਦ ਆ।
ਉਹ ਤਾਂ ਹੈਗੇ ਜੀ ਲਾਹੇਵੰਦ ਆ।
ਆਹ ਦੇਖ ਲਓ ਭਾਈ, ਆ ਜਿਹੜਾ ਅਸੀਂ ਰੱਖਿਆ ਸੀ ਧੁੱਪੇ, ਇਹ ਵੀ ਮੈਨੂੰ ਲੱਗਦਾ ਲੱਗ ਗਿਆ ਲਵੇ ਹੈ।
ਲੱਗ ਗਿਆ, ਦੇਖ ਲਓ, ਲੱਗ ਗਿਆ, ਲੱਗ ਗਿਆ ਡਾਕਟਰ ਸਾਹਿਬ।
ਹਾਂ, ਆਹ ਤੁਸੀਂ ਦੇਖ ਸਕਦੇ ਹੋ ਬਾਈ, ਖਾਸਾ ਲਵੇ ਲੱਗ ਗਿਆ ਇਹ ਮਾਈ।
ਇਹ ਹੁਣ ਹੌਲੀ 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 ਇਹਨੇ ਜਮੀ ਪਾਣੀ ਵਾਂਗ ਹੋ ਜਾਣਾ ਐ ਨਰਮ, ਇਹਦੇ ਵਾਂਗ ਬਣ ਜੂ।
ਔਰ ਇਹ ਸਾਰਾ ਟੁੱਟ ਗਿਆ। ਹਾਂ ਬਿਲਕੁਲ ਬਿਲਕੁਲ, ਇਹਦੇ ਹੁਣ ਬਣ ਜੂ ਜਮਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਮਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਸ਼ਹਿਦ ਬੜਾ ਸ਼ੁੱਧ ਹੁੰਦਾ ਹੈ, ਪਹਿਲੇ ਸਮਿਆਂ ਦੇ ਵਿੱਚ ਕਿਹਾ ਜਾਂਦਾ ਸੀਗਾ ਜਦੋਂ ਗੁੜ੍ਹਤੀ ਵਗੈਰਾ ਦੇਈ ਜਾਂਦੀ ਸੀ, ਹੋਰ ਬੜੀਆਂ ਚੀਜ਼ਾਂ। ਕਹਿੰਦੇ ਜਿੰਨਾ ਸ਼ਹਿਦ ਮਿੱਠਾ ਹੋਵੇ, ਜਿੰਨਾ ਸ਼ੁੱਧ ਹੋਵੇ, ਜਵਾਕ ਉਨਾ ਹੀ ਗਾਹਾਂ ਜਾ ਕੇ ਵਧੀਆ ਤੇ ਮਿੱਠਾ ਬੋਲਦਾ ਹੈ। ਪਰ ਜਦੋਂ ਸ਼ਹਿਦ ਹੀ ਬੇਕਾਰ ਹੋ ਜਾਵੇ, ਜਦੋਂ ਸ਼ਹਿਦ ਹੀ ਇਹ ਲੱਗਣ ਲੱਗ ਜਾਵੇ ਕਿ ਇਹ 'ਚ ਪਤਾ ਨਹੀਂ ਕਿਹੜੀ ਮਿਲਾਵਟ, ਕਿਹੜਾ ਕੈਮੀਕਲ ਪਾਇਆ ਹੋਇਆ, ਫਿਰ ਉੱਥੇ ਸ਼ਰਧਾ ਵੀ ਕਿਧਰੇ ਨਾ ਕਿਧਰੇ ਉਹ ਹੋ ਜਾਂਦੀ ਹੈ ਕਿ ਚਲੋ ਜੀ ਚਲੋ ਬਸ ਨਿਬੇੜੋ ਕੰਮ। ਬਾਈ ਅੱਜ ਨਾ ਆਪਾਂ ਗੱਲ ਕਰਾਂਗੇ ਕਿ ਸ਼ਹਿਦ ਅਸਲੀ ਨਕਲੀ ਜੰਮਣਾ ਜਾਂ ਇੱਕ ਚੰਗੇ ਸ਼ਹਿਦ ਨੂੰ ਪਹਿਚਾਨਣ ਦੀ ਕਿਹੜੀ ਕਲਾ ਹੋਣੀ ਚਾਹੀਦੀ ਆ। ਬਾਈ ਸਾਡੇ ਨਾਲ ਰਿੰਕੂ ਔਲਖ ਹੋਊਗਾ, ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਬੜੇ ਲੰਬੇ ਸਮੇਂ ਤੇ ਹੋ ਇਸ ਕਿੱਤੇ ਦੇ ਵਿੱਚ, ਜੋ ਕੁਝ ਵੀ ਬੋਲੋਗੇ, ਜੋ ਕੁਝ ਵੀ ਦੱਸੋਗੇ ਬਾਈ ਉਹ ਬਹੁਤ ਦੂਰ ਤੱਕ ਜਾਊਗਾ, ਹਨਾ?
ਹਾਂਜੀ ਬਿਲਕੁਲ ਬਿਲਕੁਲ ਸਹੀ ਹੈ ਜੀ। ਹੂੰ
ਹੁਣ ਇਹ ਸ਼ਹਿਦ ਮੇਰੇ ਕੋਲ ਤੁਸੀਂ ਤਿੰਨ ਚਾਰ ਲਿਆ ਕੇ ਰੱਖਤੇ, ਮੈਂ ਤੁਹਾਨੂੰ ਸਵਾਲ ਪੁੱਛੇ ਵੱਖਰੇ ਵੱਖਰੇ ਕਿ ਇਹ ਕੀ ਹੁੰਦਾ, ਇਹ ਕੀ ਹੁੰਦਾ।
ਬਿਲਕੁਲ ਜੀ। ਹੂੰ
ਹੁਣ ਜੇ ਮੈਂ ਹੀ ਜੇ ਕਹਾਂਗੇ, ਮੈਂ ਹੀ ਮੇਰੇ ਵਰਗਾ ਜਿਹੜਾ ਅਨਪੜ੍ਹ ਆ, ਉਹ ਤਾਂ ਇਹ ਕਹੂਗਾ ਨਾ ਕਿ ਆਹ ਸ਼ਹਿਦ ਉਰੇ ਜੰਮਿਆ ਹੋਇਆ, ਇਹ ਬੇਕਾਰ ਆ, ਇਹ ਖਰਾਬ ਹੋ ਗਿਆ, ਇਹ 'ਚ ਉੱਲੀ ਪੈ ਗਈ।
ਜੰਮਾ ਬਿਲਕੁਲ।
ਆਹ ਤੁਸੀਂ ਦੇਖੋ ਬਾਈ, ਪਹਿਲਾਂ ਇੱਕ ਵਾਰ ਤੁਸੀਂ ਚੈੱਕ ਕਰੋ। ਹੁਣ ਇਹ ਕਹੂਗਾ ਨਾ ਕਿ ਇਹ 'ਚ ਉੱਲੀ ਪੈ ਗਈ, ਇਹ ਕਿਸੇ ਕੰਮ ਦਾ ਨਹੀਂ, ਇਹਨੂੰ ਐਂ ਕਰੋ ਫਲਾਣੇ ਦੇ ਉਹ ਪਲਾਟ 'ਚ ਸੱਟਿਆ ਜਾਂ ਫਲਾਣੇ ਕੂੜੇ 'ਚ ਸੱਟਿਆ। ਬਾਈ ਇਹ ਕਿਹੜਾ ਸ਼ਹਿਦ ਹੋਇਆ ਫਿਰ
700 ਰੁਪਏ ਕਿੱਲੋ ਵਾਲਾ ਸ਼ਹਿਦ ਹੈ ਇਹ। ਉੱਲੀ ਨਹੀਂ ਪਈ।
ਜਿਹਨੂੰ ਲੋਕ ਇਹ ਸਮਝ ਲੈਂਦੇ ਨੇ ਇਹ 700 ਰੁਪਏ ਕਿੱਲੋ ਵਾਲਾ ਸ਼ਹਿਦ ਆ?
ਹਾਂ ਹਾਂ, ਇਹ ਪਹਾੜੀ ਦਾ ਸ਼ਹਿਦ ਹੈ ਜੀ ਇਹ।
ਅੱਛਾ, ਇਹ ਪਹਾੜੀ ਦਾ ਸ਼ਹਿਦ ਆ।
ਆਹ ਖੜਾ ਕੜੀ ਪੱਤਾ, ਬੂਟਾ ਵੀ ਖੜਾ ਆਪਣੇ ਲਵੇ, ਕਰੌਂਦਾ ਖੜਾ ਹੈਗਾ।
ਅੱਛਾ, ਜਿਹੜਾ ਆਹ ਕੜੀ ਪੱਤਾ ਲੱਗਿਆ ਆ, ਹਾਂ,
ਹਾਂ, ਇਹ ਕੜੀ ਪੱਤਾ ਤੇ ਕਰੌਂਦਾ, ਠੀਕ ਹੈ। ਇਹ ਪਹਾੜੀ ਦਾ ਸ਼ਹਿਦ ਆ, ਪਿਛਲੇ ਸਾਲ ਕੱਢਿਆ ਸੀ ਇਹ, ਠੀਕ ਹੈ ਜੀ। ਜਦੋਂ ਹਾਂ ਐਤਕੀ ਆਪਾਂ ਗਏ ਨਹੀਂ ਹੈਗੇ ਪਹਾੜੀ ਤੇ, ਮੱਖੀ ਆਪਣੀ ਉਰੀ ਸੀ ਐਤਕੀ, ਚੱਲੀ ਨਹੀਂ ਪਹਾੜੀ, ਖੁਸ਼ਕ ਸੀ, ਮੀਂਹ ਨਹੀਂ ਪਿਆ ਸੀ ਪਹਾੜੀ ਤੇ।
ਪਿਛਲੇ ਸਾਲ ਕੱਢਿਆ ਸੀ। ਹਾਂ, ਮੀਂਹ ਨਹੀਂ ਪਏ।
ਹਾਂ, ਫਲਾਵਰ ਉਹਨੇ ਘਟ ਜਾਂਦਾ ਥੋੜਾ ਜਿਹਾ। ਤੇ ਆਹ ਜਿਹੜਾ ਸ਼ਹਿਦ ਆ, ਇਹ ਟਾਹਲੀ ਦਾ ਸ਼ਹਿਦ ਆ।
ਆਹਾ 700 ਰੁਪਏ ਕਿੱਲੋ ਵਾਲਾ ਸ਼ਹਿਦ ਆ।
ਹਾਂ ਬਿਲਕੁਲ ਜੀ ਬਿਲਕੁਲ,
ਇਹ ਕਿਹੜਾ ਸ਼ਹਿਦ ਸੀਗਾ?
ਇਹ ਪਹਾੜੀ ਦਾ ਜੀ।
ਪਹਾੜੀ ਦਾ ਸ਼ਹਿਦ ਆ।
ਹਾਂ, ਕੜੀ ਪੱਤਾ, ਕਰੌਂਦਾ, ਠੀਕ ਹੈ।
ਹੂੰ
ਜਿੰਨੀ ਵੀ ਆਰਗੈਨਿਕ ਕਹਿ ਲਈਏ ਬੂਟੀ ਚੱਲਦੀ ਹੈ, ਜਿੰਨੀ ਵੀ ਕੁਦਰਤੀ।
ਹੂੰ
ਇੱਕ ਤਾਂ ਕ੍ਰੌਪ ਹੋ ਗਈ ਜਿਹੜੀ ਆਪਾਂ ਬੀਜਦੇ ਹਾਂ, ਮੰਨ ਕੇ ਚੱਲ ਜਿਵੇਂ ਸਰੋਂ ਬੀਜਦੇ ਹਾਂ ਆਪਾਂ, ਥੱਲੇ DAP ਵਗੈਰਾ ਪਾਉਣੇ ਆ, ਠੀਕ ਹੈ, ਜਾਂ ਬਰਸੀਨ ਬੀਜਦੇ ਆ, ਉਹਦੇ ਥੱਲੇ ਸਪਰੇਅ ਵੀ ਹੋਣੀ ਆਗੀ, ਮੂੰਗੀ ਹੋ ਗਈ, ਸੂਰਜਮੁਖੀ ਹੋ ਗਈ, ਇਹਨਾਂ ਦੇ ਸਪਰੇਅ ਹੋਣੀ ਆ।
ਇਹ ਕੀ ਕੰਮ ਆਉਂਦਾ ਇਹ? ਹਾਂ, ਹੂੰ ਹੂੰ
ਪਰ ਪਹਾੜੀ ਤੇ ਥੋੜੀ ਸਪਰੇਅ ਹੋਣੀ ਆ।
ਉਹ ਤਾਂ ਸਾਰਾ ਆਰਗੈਨਿਕ ਆ, ਇਹ ਜਮੀ ਆਰਗੈਨਿਕ ਸ਼ਹਿਦ ਆ।
ਆਰਗੈਨਿਕ ਆ ਇਹ, ਆਰਗੈਨਿਕ ਸ਼ਹਿਦ ਆ ਇਹ। ਹਾਂ, ਆਹ ਵੀ ਆਰਗੈਨਿਕ ਆ, ਟਾਹਲੀ ਦਾ ਸ਼ਹਿਦ ਆ। ਟਾਹਲੀ ਤੇ ਵੀ ਨਹੀਂ ਨਾ ਕਰਦੀ, ਟਾਹਲੀ ਆਪਾਂ ਦੇਖ ਸੀਸਮ ਕਹਿਣਾ ਜਿਹਨੂੰ, ਠੀਕ ਹੈ, ਸਫੈਦਾ ਹੋ ਗਿਆ।
ਹਾਂ ਹਾਂ, ਅੱਛਾ, ਇਹ ਟਾਹਲੀ ਦਾ ਸ਼ਹਿਦ ਆ।
ਹਾਂ,
ਇਹਦਾ ਰੰਗ ਤਾਂ ਬੜਾ ਵੱਖਰਾ ਵੱਖਰਾ।
ਵੱਖੋ ਵੱਖਰੇ ਰੰਗ, ਜਿਵੇਂ ਵੱਖੋ ਵੱਖਰੇ ਫੁੱਲ ਨੇ ਜੀ। ਜਿਵੇਂ ਸਰੋਂ ਦਾ ਸ਼ਹਿਦ ਚਿੱਟੇ ਰੰਗ ਦਾ ਹੁੰਦਾ ਗਾ, ਜੰਮ ਜਾਂਦਾ ਗਾ ਉਹ ਦੇਸੀ ਘਿਓ ਵਾਂਗੂ।
ਹੂੰ ਜੰਮ ਜਾਂਦਾ ਮਤਲਬ ਫੇਰ ਤੱਕ। ਚਲੋ ਹੁਣ ਆਹ ਧਾਰਨਾ ਵੀ ਆ ਗਈ, ਚਲੋ ਆਹ ਵਧੀਆ ਗੱਲ ਤੁਸੀਂ ਤੋਰ ਲਈ।
ਹਾਂ ਬਿਲਕੁਲ। ਹੂੰ
ਜੰਮਿਆ ਹੋਇਆ ਸ਼ਹਿਦ
ਹਾਂਜੀ,
ਉਹਦੇ ਵਿੱਚ ਮਿੱਠਾ, ਉਹਦੇ ਵਿੱਚ ਕੁਝ ਐਸੀ ਚੀਜ਼ ਪਾਈ ਹੋਈ ਹੈ ਕਿ ਇਹ ਜੰਮ ਗਿਆ, ਖਰਾਬ ਆ।
ਹਾਂਜੀ, ਨਹੀਂ ਨਹੀਂ,
ਕਿਉਂਕਿ ਮੈਂ ਨਾ ਜਦੋਂ ਸੜਕਾਂ ਦੇ ਉੱਤੋਂ ਲੰਘਦੇ ਆ ਨਾ, ਲੋਕੀ ਲੰਘਦੇ ਹੋਣਗੇ, ਇਹੋ ਜਿਹੀਆਂ ਡੱਬੀਆਂ ਦੇ ਵਿੱਚ ਨਾ ਸਾਈਡਾਂ ਤੇ ਪਏ ਐਂ ਦੇਖਦੇ ਹੁੰਦੇ ਨੇ।
ਹਾਂ ਬਿਲਕੁਲ ਬਿਲਕੁਲ।
ਅਗਲਾ ਧੁੱਪਾਂ 'ਚ ਲਈ ਬੈਠਾ ਹੁੰਦਾ, ਅਗਲਾ ਕਹਿੰਦਾ ਲੈ ਜੀ ਜੰਮਦਾ ਨਹੀਂ ਹੈਗਾ, ਛਾਂ 'ਚ ਲਈ ਬੈਠਾ ਜੀ, ਅਗਲਾ ਜੰਮਦਾ।
ਐਂ ਤਾਂ ਸਾਨੂੰ ਐਂ ਵੀ ਦੇਖਦੇ ਨੇ ਵੀ ਲੋਕ ਮੱਖੀਆਂ ਵਾਲੇ ਖੰਡ ਲਾਉਂਦੇ ਨੇ, ਚੀਨੀ ਲਾਉਂਦੇ ਨੇ ਮੱਖੀਆਂ ਨੂੰ, ਐਂ ਵੀ ਦੇਖਦੇ ਨੇ ਸਾਨੂੰ ਲੋਕ, ਦੇਖਦੇ ਹੋਣਗੇ, ਦੇਖੋ ਨਾ, ਲਾਉਣੇ ਵੀ ਆ।
ਉਹ ਤਾਂ ਹਾਂ ਲਾਉਨੇ ਹੋ?
ਹਾਂ, ਪਰ
ਨਹੀਂ ਲਾਉਨੇ ਕਾਹਤੇ ਹੋ ਫਿਰ, ਕੀ ਲੋੜ ਪੈ ਗਈ?
ਜਦੋਂ ਹੁਣ ਬਰਸੀਨ ਦੇ ਫੁੱਲ ਰਹਿ ਜਾਣਗੇ, ਬਰਸੀਨ ਤੋਂ ਬਾਅਦ ਸੂਰਜਮੁਖੀ ਖਤਮ ਹੋ ਗਿਆ, ਬਹੁਤ ਘੱਟ ਲੱਗਣ ਲੱਗ ਗਿਆ ਸੂਰਜਮੁਖੀ ਵੀ ਵੈਸੇ, ਬਹੁਤ ਮੱਖੀ ਬਹੁਤ ਜ਼ਿਆਦਾ ਹੁੰਦੀ ਆ।
ਹਾਂ।
ਇਟਲੀ ਦੇ ਵਿੱਚ 80,000 ਬਕਸਾ ਗਾ, ਇਟਲੀ ਦੇ ਵਿੱਚ ਜਿੱਥੋਂ ਇਹ ਮੱਖੀ ਆਈ ਹੋਈ ਆ। ਪੰਜਾਬ ਦੇ ਵਿੱਚ 2 ਲੱਖ ਬਕਸਾ ਗਾ।
ਜਿੱਥੋਂ ਮੱਖੀ ਆਈ ਆ ਇਟਲੀ ਤੋਂ, ਉੱਥੇ 80,000 ਬਕਸਾ ਏ।
ਹਾਂ ਹਾਂ, ਇਕੱਲੇ 50-50 ਮੱਖੀ ਤਾਂ ਫਰੇਮ ਦੇ ਹਿਸਾਬ ਨਾਲ ਹੁੰਦੀ ਆ।
ਤੇ ਇੱਕ ਬਕਸੇ 'ਚ ਕਿੰਨੀ ਮੱਖੀ ਹੁੰਦੀ ਆ?
ਚਲੋ ਆਪਾਂ ਆਪਣੇ ਮੁੱਦੇ ਤੇ ਆ ਜਾਈਏ, ਤੇ ਜਿਹੜੀ ਆਪਾਂ ਗੱਲ ਕਰਦੇ ਆ ਉਹ ਤੇ ਆਉਣਾ ਪਹਿਲਾਂ।
ਹਾਂ ਹਾਂ। ਹੂੰ
ਇਹ ਨਾ ਸ਼ਾਇਦ ਜਦੋਂ ਮੱਖੀਆਂ ਨੂੰ ਕੋਈ ਖਾਣ ਨੂੰ ਨਹੀਂ ਮਿਲਣਾ ਹੈਗਾ, ਇਹਨੇ ਨੂਨ ਤਾਂ ਖਾਣਾ ਨਹੀਂ ਹੈਗਾ,
ਹਾਂ, ਖਾਣਾ ਇਹਨੇ ਮਿੱਠਾ ਹੀ ਆ।
ਖਾਣਾ ਮਿੱਠਾ ਹੀ ਆ, ਠੀਕ ਹੈ, ਫਿਰ ਪਾਉਣਾ ਹੀ ਪਊਗਾ ਤੁਹਾਨੂੰ ਜਿਉਂਦੀ ਰੱਖਣ ਵਾਸਤੇ।
ਅੱਛਾ, ਉਹਨਾਂ ਨੂੰ ਜਿਉਣਾ, ਜੀਵਤ ਰੱਖਣ ਵਾਸਤੇ ਜਿਉਣਾ
ਹਾਂ, ਉਦੋਂ ਹਫ਼ਤੇ ਦੇ ਹਿਸਾਬ ਦੇ ਨਾਲ ਪ੍ਰਤੀ ਬਾਕਸ ਅੱਧਾ ਕਿਲੋ ਚੀਨੀ, ਠੀਕ ਹੈ,
ਪ੍ਰਤੀ ਬਾਕਸ ਅੱਧਾ ਕਿਲੋ ਚੀਨੀ
ਹਾਂ, ਪਾਣੀ ਦੇ ਘੋਲ ਦੇ ਵਿੱਚ ਲਾਉਣੀ ਪੈਂਦੀ ਆ, ਲਾਉਣੀ ਪੈਂਦੀ ਆ, ਖਾਣ ਵਾਸਤੇ ਮਿੱਠਾ ਜ਼ਰੂਰੀ।
ਪਾਣੀ ਦੇ ਘੋਲ ਦੇ ਵਿੱਚ ਲਾਣੀ ਪੈਂਦੀ ਆ। ਇਹ ਲਾਉਣੀ ਹੀ ਪੈਣੀ ਹੈ। ਸਾਲ ਦੇ ਵਿੱਚ ਕਿੰਨੀ ਵਾਰ ਲਾਉਣੀ ਪੈਂਦੀ ਹੈ ਇਹ?
ਇਹ ਉਦੋਂ ਤਾਂ ਜਦੋਂ ਮੰਨ ਕੇ ਚਲੋ ਹੁਣ ਪੰਜਵੇਂ ਛੇਵੇਂ ਮਹੀਨੇ ਤੋਂ ਸਟਾਰਟ ਹੋ ਜੂਗੀ ਚੀਨੀ, ਛੇਵੇਂ ਤੋਂ ਲੈ ਕੇ ਜਿੰਨਾ ਟਾਈਮ ਜੀਰੀ ਨੂੰ ਬੂਰ ਨਹੀਂ ਆਉਂਦਾ ਅੱਠਵੇਂ ਤੱਕ, ਨੌਵੇਂ ਤੱਕ ਵੀ ਲਾਉਣੀ ਪੈ ਜਾਂਦੀ ਕਈ ਵਾਰੀ।
ਹਾਂ, ਨੌਵੇਂ ਤੱਕ ਵੀ ਲਾਉਣੀ ਪੈਂਦੀ।
ਹਾਂ, ਬੇਰੀ ਆ ਜਾਂਦੀ ਹੈ, ਉਦੋਂ ਬਾਅਦ ਫਿਰ ਬੇਰੀ ਨੂੰ ਬੂਰ ਪੈ ਜਾਂਦਾ, ਜੀਰੀਆਂ ਨੂੰ ਬੂਰ ਪੈ ਜਾਂਦਾ, ਪੰਜਾਬੀ 'ਚ ਕਹਿ ਲਈਏ ਹੈ ਨਾ।
ਹੂੰ
ਉਹ ਕਿਉਂਕਿ ਮੱਖੀ ਨੇ ਫੁੱਲਾਂ ਤੋਂ ਜਾ ਕੇ ਫੁੱਲਾਂ ਦਾ ਹੀ ਰਸ ਚੂਸਣਾ ਗਾ। ਤੁਹਾਡੇ ਲਈ ਜਾਂ ਤਾਂ ਉਹਨੇ ਸਰੋਤ ਹੋਣੇ ਚਾਹੀਦੇ ਨੇ, ਠੀਕ ਹੈ, ਵੀ ਮੱਖੀ ਨੂੰ ਤੁਸੀਂ ਚੱਕ ਚੁੱਕ ਕੇ ਇੱਧਰ ਉੱਧਰ ਕਰੀ ਚੱਲੋ।
ਹੂੰ ਫਿਰ ਇੰਨੀ ਕੁ ਮੱਖੀ ਕਿੰਨੇ ਬਕਸੇ ਹੁੰਦੇ ਨੇ ਦੇਖ ਲਓ ਤੁਸੀਂ, ਇੰਨੇ ਬਕਸੇ ਕਿਵੇਂ ਫਿਰ ਕਿੰਨੇ ਕੁ ਬਕਸੇ ਚੱਕ ਕੇ ਨਿਕਲਦਾ, ਡੀਜ਼ਲ ਹੀ ਫੁੱਕ ਜਾਂਦਾ
ਬਕਸਾ ਬਹੁਤ ਜ਼ਿਆਦਾ ਹੁੰਦਾ ਜੀ ਫਾਰਮਰ ਲਵੇ। ਡੀਜ਼ਲ ਫੁੱਕਦਾ, ਜਿਹੜੇ ਸਰ੍ਹੋਂ ਦਾ ਸ਼ਹਿਦ ਆ ਉਹਦੀ ਕੁਆਂਟੀਟੀ ਸਭ ਤੋਂ ਵੱਧ ਹੁੰਦੀ ਆ।
ਸਰੋਂ ਦੇ ਸ਼ਹਿਦ ਦੀ।
ਹਾਂ, ਪ੍ਰਤੀ ਬਾਕਸ 25 ਤੋਂ 30 ਕਿਲੋ ਦੀ ਐਵਰੇਜ ਆ ਜਾਂਦੀ ਹੈ ਜੇ ਸਹੀ ਢੰਗ ਦਾ ਸੀਜ਼ਨ ਲੱਗ ਜੇ।
ਹੂੰ
ਪਰ ਉਹ ਸਾਰੇ ਦਾ ਸਾਰਾ ਜੰਮ ਜਾਂਦਾ ਗਾ। ਜੇ ਕਈ ਰਿਸ਼ਤੇਦਾਰਾਂ ਨੂੰ ਵੀ ਦੇ ਦਿੰਦੇ, ਅਗਲਾ ਕਹਿੰਦਾ ਜੇ ਜੰਮ ਗਿਆ, ਹੁਣ ਸਾਨੂੰ ਤਾਂ ਪਤਾ ਵੀ ਇਹ ਸੁੱਧ ਆ। ਹੁਣ ਦੁੱਧ ਵੀ ਨਕਲੀ ਹੈ ਨਾ, ਵੈਸੀ ਗੱਲ ਕਰਦੇ ਹਾਂ, ਦੁੱਧ ਵੀ ਨਕਲੀ ਮਿਲਦਾ ਗਾ, ਸ਼ਹਿਦ ਵੀ ਨਕਲੀ ਆਉਂਦਾ ਗਾ।
ਹੂੰ ਬਿਲਕੁਲ।
ਤਾਂ ਹੀ ਅਗਲਾ ਕਹਿੰਦਾ ਵੀ ਸੁੱਧ, ਤਾਂ ਹੀ ਇਹ ਚੀਜ਼ ਦੇ ਮੂਹਰੇ ਸੁੱਧ ਸ਼ਬਦ ਆਇਆ ਨਾ, ਜੇ ਸੁੱਧ ਆ।
ਹੂੰ
ਪਹਿਲਾਂ ਤਾਂ ਜੇ ਦੇਖਿਆ ਜਾਵੇ ਸ਼ਹਿਦ ਤਾਂ ਹੁੰਦਾ ਹੀ ਆਪਦੇ ਆਪ 'ਚ ਸੰਪੂਰਨ ਭੋਜਨ ਆ, ਜੇ ਸ਼ਹਿਦ ਹੋਵੇ, ਜੇ ਸ਼ਹਿਦ ਹੋਵੇ, ਠੀਕ ਹੈ, ਇਹ ਤਾਂ ਮੰਨਦੇ ਤੁਸੀਂ ਇਹ ਗੱਲ ਨਾਲ।
ਹੂੰ ਜੇ ਸ਼ਹਿਦ ਹੋਵੇ। ਹਾਂ। ਹੂੰ
ਪਰ ਉਹਦੇ ਮੂਹਰੇ ਹੁਣ ਸ਼ੁੱਧ ਲਾਉਣਾ ਪੈ ਗਿਆ ਆਪਾਂ ਨੂੰ ਸ਼ਬਦ ਇੱਕ ਹੋਰ ਆਉਣਾ ਵੀ ਸ਼ੁੱਧ ਸ਼ਹਿਦ ਆ, ਸਾਨੂੰ ਵੀ ਲਿਖ ਕੇ ਲਾਉਣਾ ਪਿਆ। ਆਹ ਸੋਚਦੇ ਹੁੰਦੇ ਆ ਵੀ ਸਾਨੂੰ ਵੀ ਲਿਖਣਾ ਪੈ ਗਿਆ ਇਹ, ਠੀਕ ਹੈ। ਪਰ ਜਦੋਂ ਸਾਡਾ ਵਪਾਰੀ ਨੇ ਖਰੀਦਣਾ ਗਾ, ਇਹਦਾ ਕੋਈ ਮਾਪਦੰਡ ਨਹੀਂ। ਮਤਲਬ 13-14 ਤਰ੍ਹਾਂ ਦੇ ਮੈਂ ਅੱਡੋ ਅੱਡ ਸ਼ਹਿਦ ਕੱਢੇ ਹੋਏ ਨੇ, ਅੱਡੋ ਅੱਡ ਰੰਗਾਂ ਦੇ।
13-14 ਸ਼ਹਿਦ ਅੱਡੋ ਅੱਡ ਰੰਗਾਂ ਦੇ,
ਹਾਂ, ਰੰਗਾਂ ਦੇ, ਹਰ ਇੱਕ ਦਾ ਟੇਸਟ ਵੀ ਵੱਖੋ ਵੱਖਰਾ ਹੋਊਗਾ, ਪਰ ਤੁਹਾਨੂੰ ਕੰਪਨੀਆਂ ਦਾ ਇੱਕੋ ਹੀ ਮਿਲੂਗਾ।
ਵੱਖਰੋ ਵੱਖਰੇ।
ਕੰਪਨੀ ਚੀਨੀ ਵੀ ਨਹੀਂ ਪਾਉਂਦੀ, ਕੰਪਨੀ ਸਿਰਪ ਮੰਗਾਉਂਦੀ ਆ ਚਾਈਨਾ ਤੋਂ।
ਸਿਰਪ ਮੰਗਾਉਂਦੀ ਆ ਚਾਈਨਾ ਤੋਂ। ਇਹ ਕੰਪਨੀ ਦੇ ਉੱਤੇ ਤੁਸੀਂ ਬਹੁਤ ਬੜੀ ਗੱਲ ਕਹਿ ਰਹੇ ਹੋ।
ਹਾਂ ਹਾਂ ਬਿਲਕੁਲ ਮਿਲਦਾ ਗਾ। PAU ਦੇ ਵਿੱਚ ਮੰਨ ਕੇ ਚੱਲੋ ਸਾਡੀ ਐਸੋਸੀਏਸ਼ਨ ਬਣੀ ਹੋਈ ਆ, ਸ਼ਹਿਦ ਰੁਲਦਾ ਗਾ। ਅਸਲੀ ਸ਼ਹਿਦ ਸਰੋਂ ਦਾ ਕੱਢਿਆ ਹੋਇਆ ਜਿੰਨਾ ਵੀ ਇਸ ਟਾਈਮ ਆ, ਕੋਈ ਉਹਦੀ ਖਰੀਦ ਨਹੀਂ ਕਰਦੇ। 100 ਰੁਪਏ ਕਿਲੋ ਦਾ ਰੇਟ ਵੀ ਨਹੀਂ ਮਿਲ ਰਿਹਾ ਹੈਗਾ। ਮੰਨ ਸਕਦੇ ਹੋ ਗੱਲ?
ਉਹ ਵੀਰੇ ਮੇਰੇ ਨਾਲ ਚੱਲੋ, ਤੁਹਾਨੂੰ 250 ਗ੍ਰਾਮ ਮੈਂ ਮੰਗਾਨਾ, 150 ਰੁਪਏ ਨੂੰ ਦਿੰਦੇ ਨੇ।
ਉਹ ਦੇਣਗੇ ਉਹਨਾਂ ਨੇ ਸਿਰਫ ਪ੍ਰੋਸੈਸਿੰਗ ਯੂਨਿਟ ਨੇ, ਉਹ ਫਾਰਮਰ ਨਹੀਂ ਹੈਗੇ। ਤੁਸੀਂ ਇੱਕੋ ਹੀ ਕਿੱਤਾ ਕਰ ਸਕਦੇ ਹੋ।
ਨਹੀਂ, ਹੁਣ ਤੁਸੀਂ ਡਾਇਰੈਕਟ ਜੇ ਤੁਸੀਂ ਹੁਣ ਆਹ ਡੱਬਾ ਪਿਆ, ਤੁਸੀਂ ਇਹਨੂੰ ਕਿਹਾ ਗਿਆ 700 ਰੁਪਏ ਕਿਲੋ ਆ, ਜੇ ਮੈਂ ਇਹ ਕੰਪਨੀ ਥਰੂ ਲਊਂਗਾ ਤਾਂ ਕਿੰਨੇ ਦਾ ਹੋ ਜਾਊਗਾ?
ਹਾਂ ਹਾਂ ਬਿਲਕੁਲ।
1400 ਦਾ ਹੋ ਜਾਊਗਾ।
ਉਹ ਤਾਂ ਚਲੋ ਉਹਨਾਂ ਦੀ ਉਹ ਆ ਵੀ ਉਹਨਾਂ ਨੇ ਕੀ ਆਪਦੀ ਕੀਮਤ ਤੈਅ ਕਰਨੀ ਆ। ਉਹਨਾਂ ਨੇ ਸਾਡੇ ਤੋਂ ਕੱਚਾ ਮਾਲ ਲੈਣਾ ਗਾ।
ਕੱਚਾ ਮਾਲ ਲੈ ਲਿਆ। ਹਾਂ,
ਹਾਂ, ਉਹਨਾਂ ਨੇ ਉਹਦਾ ਪ੍ਰੋਸੈਸਿੰਗ ਕਰਨੀ ਹੈ ਜਾਂ ਕੁਛ ਕੀ ਕਰਨਾ, ਆਪਦੀ ਪੈਕਿੰਗ ਕਰਨੀ ਹੈ, ਠੀਕ ਹੈ।
ਇਹਨੂੰ ਹੁਣ ਖਾ ਨਹੀਂ ਸਕਦੇ।
ਖਾ ਸਕਦੇ ਆ, ਬਿਲਕੁਲ ਖਾ ਸਕਦੇ ਹੋ। ਖਾਣ ਨੂੰ ਇਹਨੂੰ ਕੀ ਫਾਇਦਾ?
ਨਹੀਂ, ਇਹਨੂੰ ਖਾ ਨਹੀਂ,
ਇਹਨੂੰ ਧੁੱਪੇ ਧਰਦਾ, ਇਹ ਧੁੱਪੇ ਧਰ ਦਾਂਗੇ, ਖੁਰੂਗਾ ਵੀ।
ਮੈਂ ਇਸ ਕਰਕੇ ਪੁੱਛ ਰਿਹਾ ਕਿ ਇਹਨੂੰ ਫਿਰ ਇਹਨੂੰ ਪ੍ਰੋਸੈਸਿੰਗ ਕਰਨ ਦੀ ਕਾਹਤੇ ਲੋੜ ਪੈ ਜਾਂਦੀ ਆ?
ਉਹ ਤਾਂ ਜੀ ਆਪਾਂ ਅਸਲ ਸ਼ਹਿਦ ਨੂੰ ਪ੍ਰੋਸੈਸ ਕਰਨਾ ਹੀ ਨਹੀਂ ਚਾਹੀਦਾ। ਜਿਵੇਂ ਨੈਚੁਰਲ ਕੱਢ ਲਿਆ, ਉਵੇਂ ਆਮ ਕੱਪੜੇ ਨਾਲ ਪੁਣ ਕੇ, ਠੀਕ ਹੈ, ਉਵੇਂ ਹੀ ਰੱਖਣਾ ਚਾਹੀਦਾ ਗਾ।
ਫਿਰ ਇਹ ਵੱਡੀਆਂ ਕੰਪਨੀਆਂ ਹੁਣ ਵੱਡੀਆਂ ਮਸ਼ੀਨਾਂ ਲਾ ਕੇ ਜਦੋਂ ਕੱਢਦੀ ਆ।
ਹਾਂ, ਫਿਰ ਇਹਨੂੰ ਗਰਮ ਕਰ ਦਿੰਦੇ ਨੇ, ਟੈਂਪਰੇਚਰ ਦੇ ਦਿੰਦੇ ਨੇ ਪਾਣੀ ਦੇ ਵਿੱਚ, ਠੀਕ ਹੈ।
ਇਹ ਤੁਸੀਂ 1 ਸਾਲ ਪੁਰਾਣਾ ਸ਼ਹਿਦ ਆ ਇਹ, ਤੇ
ਇਹਦਾ ਪਤਲਾ ਇਹਦੇ ਕਣ, ਹਾਂ 1 ਸਾਲ ਪੁਰਾਣਾ ਗਾ, ਇਹ ਖੁਰ ਜਾਣਾ ਜੇ ਆਪਾਂ ਨੂੰ ਧੁੱਪੇ ਧਰ ਦਾਂਗੇ, ਖੁਰ ਜਾਣਾ ਨੇ, ਜਿਹੜਾ ਐਂ ਲੱਗਦਾ ਵੀ ਹਾਂ ਹਾਂ ਖੁਰ ਜਾਣਾ ਨੇ।
ਇਹ ਜਮੀ ਉਹ ਹੋ ਜਾਊਗਾ। ਇਹ ਤਾਂ ਜਿਵੇਂ ਔਲੇ ਵਾਂਗ ਹੁੰਦਾ ਜਿਹੜਾ ਆ ਮੁਰੱਬਾ ਖਾਂਦੇ ਹੁੰਦੇ ਆ।
ਇਹ ਆਮ ਮੁਰੱਬੇ ਦੀ ਉਹ ਤਾਂ ਹੀ ਇਹ ਫੁੱਲਾਂ ਦਾ ਸ਼ਹਿਦ ਆ ਨਾ, ਇਹ ਪਹਾੜੀ ਦਾ ਟੇਸਟ ਵੀ ਕਰੋ ਤੁਸੀਂ ਇਹਦਾ।
ਨਹੀਂ ਬਿਲਕੁਲ, ਮੈਂ ਥੋੜਾ ਟੇਸਟ ਵੀ ਜਿਹੜਾ ਆ ਐ ਨਹੀਂ।
ਐ ਨਹੀਂ, ਹਾਂ ਐ, ਹਾਂ ਚਮਚੇ ਨੂੰ ਸਾਈਡ ਤੇ ਰੱਖ ਲਓ।
ਅੱਛਾ, ਐਂ ਕਰ ਲਾਂ। ਆਏ ਹਾਏ, ਚਮਚੇ ਨੂੰ ਸਾਈਡ ਤੇ ਰੱਖ ਲਿਓ। ਇਹ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਥੋੜਾ ਟੇਸਟ ਕਰਕੇ ਦੇਖ ਲੈਂਦੇ ਆ।
ਹੁਣ ਤੁਹਾਨੂੰ ਇਹਦਾ ਵੀ ਟੇਸਟ ਕਰਾਉਣੇ ਆ। ਦੇਖੋ ਹੁਣ ਇਹਦਾ ਫਰਕ ਰਹੂਗਾ, ਹੈਗਾ ਨਾ, ਜੇ ਮੁਰੱਬਾ ਖਾ ਰਹੇ ਹੋ ਤੁਸੀਂ।
ਬਈ ਜਮੀ ਮੁਰੱਬੇ ਵਾਂਗ ਟੇਸਟ ਆ ਇਹਦਾ।
ਬਿਲਕੁਲ।
ਤੇ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਹੁਣ ਜਦ ਤੁਸੀਂ ਕਿੰਨੇ ਸਾਲ ਹੋ ਗਏ ਵੀਰੇ ਇਹੀ ਕੰਮ ਕਰਦੇ ਨੂੰ ਤੁਹਾਨੂੰ?
ਮੈਨੂੰ 25 ਸਾਲ ਹੋ ਗਏ ਜੀ।
25 ਸਾਲ ਹੋ ਗਏ ਤੁਹਾਨੂੰ।
ਹਾਂਜੀ,
25 ਸਾਲ 'ਚ ਸਭ ਤੋਂ ਹਾਈਐਸਟ ਰੇਟ ਕਿੰਨਾ ਮਿਲਿਆ?
ਹਾਈਐਸਟ ਤਾਂ 150 ਰੁਪਏ ਮਿਲਦਾ ਹੁੰਦਾ।
150 ਰੁਪਏ ਕਿਲੋ,
ਹਾਂ ਬਸ 18 ਰੁਪਏ ਕਿਲੋ ਵੀ ਸ਼ਾਇਦ ਵਿੱਚ ਆਪਾਂ ਨੇ
18 ਰੁਪਏ ਕਿਲੋ।
ਕਿਲੋ ਹੀ ਵਿੱਚ ਆ।
ਮੈਂ ਕਹਿੰਦਾ ਜੇ ਮੈਂ ਬੜੇ ਮੌਲਾਂ ਦੇ ਵਿੱਚ ਜਾਵਾਂ ਤਾਂ ਉੱਥੇ ਤਾਂ ਰੇਟ ਵਧਿਆ ਹੀ ਹੈ।
ਹਾਂਜੀ, PAU ਦੇ ਵਿੱਚ ਨਾ ਤੁਹਾਨੂੰ ਮੈਂ ਦੱਸਦਾ ਵੀ ਆਪਣੀ ਸਟਾਲ ਵੀ ਲੱਗਦੀ ਹੁੰਦੀ ਐਸੋਸੀਏਸ਼ਨ ਦੀ, ਠੀਕ ਹੈ। ਇਹਦਾ ਪ੍ਰਚਾਰ ਵੀ ਕਰਦੇ ਸੀ ਜੰਮੇ ਹੋਏ ਸ਼ਹਿਦ ਦਾ, ਕਿਉਂਕਿ ਆਪਣੇ ਲੋਕ ਉਹਨੂੰ ਖਰੀਦਦੇ ਨਹੀਂ ਹੈਗੇ, ਉਹ ਉਹਨੂੰ USA ਖਰੀਦ ਕਰਦਾ। ਜਿਹੜੇ ਠੰਡੇ ਮੁਲਕ ਨੇ ਉੱਥੇ ਤਾਂ ਜੰਮਣਾ ਹੀ ਜੰਮਣਾ ਗਾ। ਜਿਵੇਂ ਆਹ ਹੁਣ ਆਪਣੇ ਲਵੇ ਇਹਨੂੰ ਕੋਈ ਪ੍ਰੋਸੈਸ ਨਹੀਂ ਕੀਤਾ, ਅਸੀਂ ਐਂ ਕੱਢਿਆ ਹੋਇਆ ਸੀ ਮੱਖੀਆਂ ਲਵੇ, ਜੰਮ ਗਿਆ। ਆਹ ਦੇਖੋ ਹੁਣ ਗਰਮੀ ਆਉਣ ਲੱਗ ਗਈ, ਇਹ ਅੰਦਰ ਪਿਆ ਸੀ, ਠੀਕ ਹੈ, ਇਹ ਹੁਣ ਖੁਰਨ ਲੱਗ ਗਿਆ। ਪਹਿਲਾਂ ਪੂਰਾ ਜੰਮ ਗਿਆ ਸੀ। ਆਹ ਦੇਖੋ,
ਬਾਈ ਫਰਿੱਜ 'ਚ ਰੱਖ ਦਿੰਦੇ ਨੇ, ਫਰਿੱਜ 'ਚ ਜੰਮ ਜਾਂਦਾ।
ਆਹ ਧਰੇ ਮਾੜਾ ਜਿਹਾ ਪ੍ਰਤਾਪ, ਧੁੱਪੇ ਧਰੇ ਇਹਨੂੰ ਥੋੜਾ ਜਿਹਾ, ਰੱਖੀ ਧੁੱਪੇ।
ਇਹਨੂੰ ਆਹ ਰੱਖ ਦਿਓ ਵੀਰੇ, ਧੁੱਪੇ ਰੱਖੋ। ਇਹ ਥੋੜੇ ਟਾਈਮ ਬਾਅਦ ਤੁਸੀਂ ਹੁਣ ਦੇਖੋ ਇੱਕ ਵਾਰ ਕਿ ਕਿੰਨਾ ਜੰਮਿਆ ਹੋਇਆ।
ਹਾਂ
ਆਪਾਂ ਜਿੰਨਾ ਟਾਈਮ ਵੀਡੀਓ ਬਣਾਉਂਦੇ ਹਾਂ ਉਨੇ ਟਾਈਮ 'ਚ ਬਾਈ ਉਰੀ ਰੱਖ ਦਿਓ, ਧੁੱਪਾਂ 'ਚ ਉਰੀ ਨੇੜੇ ਹੀ ਰੱਖ ਦਿਓ।
ਹਾਂ, ਇੱਥੇ ਹੀ ਰੱਖਦੇ। ਹਾਂ,
ਹਾਂ ਬਸ ਉਰੇ ਰੱਖ ਦਿਓ ਮੇਰਾ ਵੀਰ। ਤੇ ਬਾਈ ਹੁਣ ਜੇ ਇੰਨੇ 18 ਰੁਪਏ ਕਿਲੋ, 150 ਰੁਪਏ ਕਿਲੋ, ਬਹੁਤ ਜ਼ਿਆਦਾ ਫਰਕ ਆ ਇਹ।
ਇਹਦੇ ਵਿੱਚ
ਲੋਕ ਤਾਂ ਇਹ ਇੰਨਾ ਫਿਰ ਹੁਣ ਘਰੇ ਲੁਟਾਈ ਜਾਂਦੇ ਹੋ ਆਪਣੇ।
ਬਿਲਕੁਲ ਜੀ, ਇਹ ਪਤਾ ਕੀ ਹੁੰਦਾ ਗਾ, ਜਦੋਂ ਮੰਨ ਲਓ ਕੋਈ ਤੁਸੀਂ ਕਿੱਤੇ 'ਚ ਵੜਦੇ ਹੋ, ਉਹਦੇ ਤੁਸੀਂ ਇਨਵੈਸਟਮੈਂਟ ਵੀ ਕਰਦੇ ਹੋ, ਠੀਕ ਹੈ। ਜੇ ਹੁਣ ਨਵਾਂ ਬੰਦਾ ਕਹਿ ਲਈਏ ਵੀ ਇਹ ਫੀਲਡ ਦੇ ਵਿੱਚ ਉੱਠ ਕੇ ਆਪਦੇ ਘਰਦਿਆਂ ਨੂੰ ਕਮਾ ਕੇ ਦੇ ਦੂਗਾ, ਤਾਂ ਉਹ ਬੇਵਕੂਫੀ ਨਾ ਕਰਨ,
ਨਹੀਂ, ਤੁਸੀਂ ਆਪ ਇਹ ਕੰਮ ਕਰਦੇ ਹੋ, ਹੋਰ ਕੋਈ ਕਰੇ ਨਾ, ਇਹ ਕਿਉਂ?
ਕਰ ਲਏ ਥੋੜੇ ਉਹਦੇ ਪੱਧਰ ਤੇ ਕਰ ਲਏ। ਇਹਦੇ ਵਿੱਚ ਇਹ ਚੀਜ਼ ਹੁੰਦੀ ਆ, ਸਿਰਫ ਸਬਸਿਡੀਆਂ ਦੇ ਨਾਂ ਤੇ ਲਾਲਚ ਦੇ ਬੰਦੇ ਨੂੰ ਖੜਾ ਕੀਤਾ ਜਾਂਦਾ ਗਾ। ਵੱਡੀਆਂ ਪਲਾਨਿੰਗਾਂ ਨੇ ਇਹ।
ਸਬਸਿਡੀਆਂ ਦੇ ਨਾਮ ਤੇ।
ਹਾਂ, ਵੀ ਤੁਹਾਨੂੰ ਸਬਸਿਡੀ ਮਿਲ ਜੂਗੀ, ਐਂ ਹੋ ਜੂ, ਤੁਸੀਂ ਐਂ ਕਰ ਦੋਗੇ, ਠੀਕ ਹੈ, ਪਰ ਤੁਸੀਂ ਇੱਕ ਮੁਫਤ ਦੇ ਨੌਕਰ ਬਣ ਸਕਦੇ। ਜਦੋਂ ਅਸੀਂ ਆਪਦੇ ਮਾਲ ਦਾ ਆਪ ਰੇਟ ਤੈਅ ਨਹੀਂ ਕਰ ਸਕਦੇ, ਠੀਕ ਹੈ, ਫਿਰ ਤੁਸੀਂ ਉਹਦੇ ਮਾਲਕ ਹੀ ਨਹੀਂ ਬਣੇ, ਬਸ ਸਿਰਫ ਨੌਕਰ ਬਣੇ ਹੋ। ਅਸੀਂ ਉਹਨਾਂ ਨੂੰ ਕਮਾ ਕੇ ਦੇਤਾ।
ਇਹਦਾ ਮੰਡੀਕਰਨ ਹੈ ਹੀ ਨਹੀਂ।
ਹੈ ਹੀ ਨਹੀਂ, ਜਮੀ ਮੰਡੀਕਰਨ ਨਹੀਂ ਹੈਗਾ।
ਤੁਹਾਨੂੰ ਕਿੰਨੇ ਸਾਲ ਹੋ ਗਏ ਇਹ ਕੰਮ 'ਚ?
25 ਸਾਲ ਹੋ ਗਏ ਜੀ,
25 ਸਾਲ ਦੇ ਵਿੱਚ ਹਾਲੇ ਤੱਕ ਨਾ ਗੌਰਮੈਂਟ ਨੇ ਕੋਈ ਐਸਾ ਮਤਾ ਪਾਸ ਕੀਤਾ, ਨਾ ਗੌਰਮੈਂਟ ਨੇ ਕੋਈ ਗੱਲ ਕੀਤੀ।
ਕੋਈ ਮਤਾ ਨਹੀਂ ਪਾ। ਬਿਲਕੁਲ
ਅਕਾਲੀ ਆ ਗਏ, ਕਾਂਗਰਸੀ ਆ ਗਏ, ਆਮ ਆਦਮੀ ਪਾਰਟੀ ਵੀ ਆ ਗਈ, ਕਿਸੇ ਨੇ ਇਸ ਕਿੱਤੇ ਵੱਲ ਧਿਆਨ ਹੀ ਨਹੀਂ ਦਿੱਤਾ।
ਬਿਲਕੁਲ ਜੀ, ਕੀਤਾ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ। ਚਲੋ ਮੈਂ ਕਿਸੇ ਪਾਰਟੀ ਕਰਕੇ ਨਹੀਂ ਕਹਿ ਰਿਹਾ।
ਹਾਂ।
ਉਹਨਾਂ ਨੇ ਪ੍ਰੋਸੈਸਿੰਗ ਯੂਨਿਟ ਜਲੰਧਰ ਦੇ ਕੋਲੇ ਕੀਤਾ ਸੀ, ਮਾਰਕਫੈਡ ਨੇ ਸ਼ਾਇਦ ਵੀ ਖਰੀਦਿਆ ਸੀ।
ਅੱਛਾ, ਮਾਰਕਫੈਡ ਨੇ ਸ਼ਾਇਦ ਖਰੀਦਿਆ ਵੀ ਸੀ।
ਹਾਂ, ਖਰੀਦਿਆ ਸੀ, ਹਾਂ ਠੀਕ ਹੈ।
ਹਾਂ
ਆਇਓ ਜਿਹੜੀ ਗੱਲ ਜਾਇਜ਼ ਆ, ਕੋਈ ਆਪਾਂ ਪਾਰਟੀਬਾਜੀ ਤੋਂ ਨਹੀਂ ਕਿਸੇ ਵੀ ਤਰ੍ਹਾਂ ਦੇ ਕਹਿੰਦੇ ਹੈਗੇ।
ਹਾਂ,
ਤੇ ਉਦੋਂ ਬਾਅਦ ਕਿਸੇ ਸਰਕਾਰ ਨੇ ਇਹਨੂੰ ਹੱਥ ਨਹੀਂ ਪਾਇਆ ਹੈਗਾ।
ਮਾਰਕਫੈਡ ਨੇ ਵੀ ਕਿੰਨਾ ਟਾਈਮ ਖਰੀਦਿਆ?
ਇਹ ਵੀ ਤੁਸੀਂ ਉਦੋਂ 1.5 ਸਾਲ ਖਰੀਦਿਆ ਮਾਰਕਫੈਡ ਨੇ ਉਦੋਂ ਸਾਰੇ ਸ਼ਹਿਦਾਂ ਦੇ ਵਿੱਚੋਂ, ਕਿਉਂਕਿ ਉਹਨੇ ਸਿੱਧਾ ਫਾਰਮਰ ਤੋਂ ਡਾਇਰੈਕਟ ਲੈ ਕੇ
ਹੂੰ
ਪ੍ਰੋਸੈਸਿੰਗ ਕਰਕੇ ਸਿੱਧੀ ਪੈਕਿੰਗ ਕੀਤੀ ਮਾਰਕਫੈਡ ਨੇ।
ਹੂੰ
ਇੱਕ ਨੰਬਰ ਸ਼ਹਿਦ ਆਇਆ ਸੀ, ਤੁਸੀਂ ਇਹਦਾ ਰਿਕਾਰਡ ਕਢਾ ਸਕਦੇ ਹੋ ਮਾਰਕਫੈਡ ਦਾ। ਸਾਰੇ ਇੱਕ ਨੰਬਰਾਂ ਡਾਵਾ ਡੂਰ ਪਤੰਜਲੀ ਪੂਨੀ ਸਾਰਿਆਂ ਨਾਲੋਂ ਉੱਤੋਂ ਦੀ ਇੱਕ ਨੰਬਰ ਸ਼ਹਿਦ ਆਇਆ ਸੀ।
ਇੱਕ ਨੰਬਰ ਸ਼ਹਿਦ ਆਇਆ। ਫਿਰ ਗੌਰਮੈਂਟ ਨੇ ਧਿਆਨ ਕਿਉਂ ਨਹੀਂ ਦਿੱਤਾ?
ਵੱਡਿਆਂ ਪ੍ਰੋਸੈਸਿੰਗ, ਵੱਡੇ 4-5 ਵਪਾਰੀਆਂ ਦਾ ਵੱਡਾ ਕੰਮ ਆ ਇਹ, ਪੂਲ ਬਣ ਜਾਂਦੇ ਨੇ, ਠੀਕ ਆ, ਤਾਂ ਤੋਂ ਰੋਕੇ ਜਾਂਦੇ ਨੇ, ਸਿਸਟਮ ਆ ਵੱਡਾ, ਬਹੁਤ ਵੱਡਾ ਕੰਮ ਆ ਇਹ, ਐਕਸਪੋਰਟ ਦਾ ਕੰਮ ਆ ਇਹ।
ਭਾਈ ਜਿਵੇਂ ਹੁਣ ਅਮਰੀਕਾ ਵਰਗਾ ਦੇਸ਼ ਜਦੋਂ ਆਪਣੇ ਤੋਂ ਸ਼ਹਿਦ ਲੈ ਰਿਹਾ ਹੋਵੇ ਪਿਓਰ, ਤੇ ਆਪਾਂ ਜਿਹਨੂੰ ਸ਼ਹਿਦ ਦੇ ਰਹੇ ਹਾਂ ਉਹਨੂੰ ਆਪਾਂ ਪਿਓਰ ਦੇ ਰਹੇ ਹਾਂ, ਜੋ ਆਪ ਖਾ ਰਹੇ ਹਾਂ ਉਹ ਅਸੀਂ ਨਕਲੀ ਖਾ ਰਹੇ ਹਾਂ।
ਹਾਂਜੀ, ਉਹ ਤਾਂ ਬਿਲਕੁਲ। ਕਾਰਨ ਕੀ ਹੈ ਜੀ ਪਤਾ, ਉਹ ਉਹਨੇ ਪ੍ਰੋਸੈਸ ਕਰ ਲਿਆ, ਮਤਲਬ ਉਹਦਾ ਕਬਜ਼ਾ ਹੋ ਗਿਆ ਇੱਕ ਤਰ੍ਹਾਂ ਦਾ।
ਹੂੰ
ਲੋਕਾਂ ਦੇ ਦਿਮਾਗ ਦੇ ਵਿੱਚ ਇਹ ਆ ਵੀ ਜਿਹੜਾ ਜੰਮ ਗਿਆ ਸ਼ਹਿਦ ਚੀਨੀ ਆ, ਉਹ ਅਸੀਂ ਕੱਢ ਨਹੀਂ ਸਕਦੇ, ਕੱਢ ਰਹੇ ਹਾਂਗੇ ਹੌਲੀ ਹੌਲੀ, ਸਮਾਂ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਠੀਕ ਹੈ।
ਉਹ ਚੀਨੀ ਆ। ਹੂੰ
ਦੱਸ ਰਹੇ ਹਾਂਗੇ ਅੱਡੋ ਅੱਡ ਮੇਲਿਆਂ ਤੇ ਜਾ ਜਾ ਕੇ ਜਾਂ ਲੋਕਾਂ ਨੂੰ ਟੇਸਟ ਕਰਾਉਣੇ ਆ ਸ਼ਹਿਦ ਦਾ ਵੀ ਇਹ ਅਸਲੀ ਆ, ਟੈਸਟ ਕਰਾ ਲਓ ਕੋਈ ਬੰਦਾ ਜੰਮਿਆ ਹੋਇਆ ਸ਼ਹਿਦ।
ਹੂੰ ਜਿਹੜਾ ਸ਼ਹਿਦ ਜੰਮ ਗਿਆ ਉਹ ਚ ਚੀਨੀ ਨਹੀਂ ਹੈਗੀ।
ਹਾਂਜੀ ਹਾਂ, ਉਹ ਨਹੀਂ ਹੈਗੀ, ਚੀਨੀ ਨਹੀਂ ਹੈਗੀ।
ਫਿਰ ਜਦੋਂ ਚੀਨੀ ਦੀਆਂ ਬੋਰੀਆਂ ਉੱਤੇ ਰੱਖੀਆਂ ਜਾਂਦੀਆਂ ਨੇ, ਉਹਦਾ ਫਿਰ ਸ਼ਹਿਦ ਜਿਹੜਾ ਉਹ ਸ਼ਹਿਦ ਬਣਦਾ ਏ,
ਤੁਸੀਂ ਸਿੱਧਾ ਨਹੀਂ ਬਣਦਾ ਹੈਗਾ। ਉਦੋਂ ਤਾਂ ਸਿਰਫ ਮੱਖੀ ਨੂੰ ਜਿਉਂਦਾ ਰੱਖਣ ਵਾਸਤੇ ਹੀ ਚੀਨੀ ਲਾਈ ਜਾਂਦੀ ਆ।
ਬਸ ਉਹਦਾ ਐਦਾਂ ਕੋਈ ਸ਼ਹਿਦ ਦੇ ਵਿੱਚ ਕੋਈ ਯੋਗਦਾਨ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਇਹਦਾ ਟੈਸਟ ਹੋਣਾ ਜੀ ਬਕਾਇਦਾ ਤੌਰ ਤੇ, ਵਪਾਰੀ ਨੇ ਪੈਸੇ ਦੇਣੇ ਨੇ, ਜਿਹੜਾ ਇੰਨਾ ਅੜਬਾ ਮੰਨ ਲਾ ਰੇਟ ਨਹੀਂ ਕੱਢ ਰਿਹਾ ਹੈਗਾ।
ਫਿਰ ਉਹ ਰਿਪੋਰਟ ਵੀ ਕਰਾਉਂਦਾ ਨਾਲੇ।
ਰਿਪੋਰਟ ਵੀ ਹੁੰਦੀ ਹੈ, ਬਿਲਕੁਲ ਹੁੰਦੀ ਹੈ। ਜੇ ਐਂਟੀਬਾਇਓਟਿਕ ਤਾਂ ਨਹੀਂ ਮੱਖੀਆਂ ਨੂੰ ਲਾਏ, ਕੋਈ ਦਵਾਈ ਤਾਂ ਨਹੀਂ ਲਾਈ ਕੋਈ ਬਾਹਰੋਂ, ਠੀਕ ਹੈ ਕੋਈ ਨਹੀਂ।
ਹੂੰ ਕਿਉਂ ਲੋਕੀ ਲਾਉਂਦੇ ਨੇ?
ਦੇਖੋ ਪ੍ਰੋਬਲਮ ਜੇ ਆਊਗੀ ਤਾਂ ਫਾਰਮ ਨੂੰ ਦਵਾਈ ਤਾਂ ਲਾਉਣੀ ਪਊਗੀ ਨਾ।
ਮੈਡੀਸਿਨ ਦਾ ਹੁਣ ਆਪਾਂ ਜੇ ਕੋਈ ਮੱਝ ਬਿਮਾਰ ਹੋਈ ਕਿਸੇ ਦੀ ਜਾਂ ਡੰਗਰ ਦਾ ਟ੍ਰੀਟਮੈਂਟ ਦਾ ਕਰਾਉਂਦਾ, ਇਹ 'ਚ ਮਾਈਟ ਹੀ ਆਉਂਦੀ ਆ, ਕੋਈ ਐਡੀ ਪ੍ਰੋਬਲਮ ਨਹੀਂ ਆਉਂਦੀ ਮੱਖੀ ਨੂੰ।
ਹੂੰ।
ਬਰੋਆ ਮਾਈਟ ਹੁੰਦਾ, ਉਹ ਵੀ ਯੂਨੀਵਰਸਿਟੀ ਦੇ ਰਿਕਮੈਂਡਡ ਦਵਾਈਆਂ ਨੇ।
ਹੁਣ ਜਿਹੜੇ ਸ਼ਹਿਦ ਜਿਹੜਾ ਬਣਦਾ ਇਹ, ਹੁਣ ਜਿਹੜਾ ਆਹ ਸ਼ਹਿਦ ਆ, ਇਹ ਇਟਲੀ ਦੀ ਮੱਖੀ
ਹਾਂਜੀ ਹਾਂਜੀ, ਇਟਲੀ ਦੀ ਮੱਖੀ ਹੈ ਬਿਲਕੁਲ।
ਬਣਾਉਂਦੀ ਹੈ, ਉਹ ਇਟਲੀ ਤੋਂ ਆਈ ਹੋਈ ਹੈ।
ਹਾਂ, ਇਹ ਛੇਵੀਂ, ਹਾਂ, ਕੁਈਨ ਆਈ ਸੀ ਕੇਜ ਦੇ ਵਿੱਚ, ਸੱਤਵੀਂ ਵਾਰ ਬਚੀ ਸੀ ਕੁਈਨ ਇਹ।
ਹਾਂ, ਤੇ ਉਹਦੇ ਗਾਹਾਂ ਜਿਹੜੀ ਪੀੜ੍ਹੀ ਚੱਲਦੀ ਆ।
ਹਾਂ, ਉਹ ਪੀੜ੍ਹੀ ਐਸੋਸੀਏਸ਼ਨ ਯੂਨੀਵਰਸਿਟੀ ਆਪਣਾ ਕੇਸ ਵੀ ਜਿੱਤੀ ਫੇਰ ਇਹ ਮੱਖੀ।
ਹੂੰ। ਅੱਛਾ
ਹਾਂ, ਇੰਡੀਆ ਦੀ ਵੀ ਇੱਕ ਖੱਡੂ ਮੱਖੀ ਪਾਈ ਜਾਂਦੀ ਆ ਹਿਮਾਚਲ ਦੀ।
ਬਾਈ, ਆਹ ਸਿੱਧਾ ਛੱਤਾ ਹੀ ਰੱਖਿਆ ਹੋਇਆ ਵਿੱਚ।
ਇਹ ਉਹੀ ਵੈਸੀ ਆਪਦੇ ਖਾਣ ਵਾਸਤੇ ਰੱਖ ਲਏ ਸੀ ਕੱਢ ਕੇ।
ਅੱਛਾ, ਛੱਤਾ ਖਾ, ਇਹ ਕਿਵੇਂ ਖਾਣ ਵਾਸਤੇ ਕਿਵੇਂ?
ਇਹ ਮੱਖੀਆਂ ਨਾ ਬਿਨਾਂ ਉਹ ਤੋਂ ਹੁੰਦਾ ਗਾ ਇਹ, ਇਹਦੇ ਵਿੱਚ ਬਾਹਰੇ ਕਲੈਕਟਰ ਲਾ ਲੈਂਦੀਆਂ ਨੇ ਇਹ, ਉਦੋਂ ਰੱਖ ਲੈਂਦੇ ਖਾਣ ਖੂਣ ਵਾਸਤੇ, ਟੌਫੀ ਵਾਂਗੂ ਖਾਧਾ ਜਾਂਦਾ ਚੂਸ ਕੇ ਬਾਅਦ ਚ ਮੋਮ ਹੀ ਵੈਕਸੀ ਆ ਇਹ।
ਹਾਂ, ਅੱਛਾ, ਵੈਕਸ ਹੈ ਇਹ। ਬਾਈ ਹੁਣ ਜਿਵੇਂ ਕਈਆਂ ਨੂੰ ਸ਼ੂਗਰ ਹੁੰਦੀ ਆ, ਸ਼ੂਗਰ ਦੀ ਸਮੱਸਿਆ ਹੁੰਦੀ ਆ, ਉਹ ਸ਼ੱਕਰ ਵੱਲ ਨੂੰ ਭੱਜਦੇ ਨੇ, ਗੁੜ ਵੱਲ ਨੂੰ ਭੱਜਦੇ ਨੇ, ਸ਼ਹਿਦ ਵੱਲ ਨੂੰ ਵੀ ਭੱਜ ਸਕਦੇ ਨੇ?
ਹਾਂ, ਵੈਕਸੀ ਆ ਇਹ। ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਸ਼ਹਿਦ ਨੂੰ ਭੱਜ ਸਕਦੇ ਨਹੀਂ ਬਿਲਕੁਲ,
ਸ਼ਹਿਦ 'ਚ ਫਿਰ ਜਿਹੜਾ ਮਿੱਠਾ ਹੋਊਗਾ।
ਪਰ ਜੇ ਸ਼ੂਗਰ ਬਾਹਲੀ ਵਧੀ ਹੋਈ ਹੈ ਤਾਂ ਫਿਰ ਮੈਂ ਨਹੀਂ ਕਹਿੰਦਾ ਹੈਗਾ ਵੀ ਸ਼ਹਿਦ ਵੇਚਣ ਦਾ ਮਾਰਾ ਕਹਾਂ, ਪਰ ਸ਼ੂਗਰ ਵਾਲੇ ਨੂੰ ਸ਼ੂਗਰ ਵੀ ਜ਼ਰੂਰੀ ਹੈ ਨਾ, ਐਨਰਜੀ ਵੀ ਜ਼ਰੂਰੀ ਹੈ, ਪਰ ਉਹ ਸ਼ੱਕਰ ਨਾਲੋਂ ਗੁੜ ਨਾਲੋਂ ਸ਼ਹਿਦ ਵਰਤ ਸਕਦੇ ਨੇ, ਉਦੋਂ ਹੀ ਵਧੀਆ, ਕਿਉਂਕਿ ਕੁਦਰਤੀ ਮਿੱਠਾ ਗਾ।
ਹੂੰ। ਇਹ ਨੈਚੁਰਲ ਮਿੱਠਾ ਆ।
ਹਾਂ, ਜੇ ਮੰਨ ਲਓ ਕੜੀ ਪੱਤੇ ਵਾਲਾ, ਕਰੌਂਦੇ ਵਾਲਾ ਗਾ ਸ਼ਹਿਦ, ਪਹਾੜੀ ਵਾਲਾ, ਉਹਦੇ ਵਿੱਚ ਉਦੋਂ ਨਿੰਮ ਵੀ ਚੱਲਦੀ, ਨਿੰਮ ਹੀ ਆ ਅਸਲ ਮਿੱਠਾ, ਨਿੰਮ ਹੀ ਆ ਕੜੀ ਪੱਤਾ, ਇਹ ਉਹਨਾਂ ਦੀ ਫੈਮਿਲੀ ਚੋਂ ਹੀ ਆ ਹਨਾ, ਤੇ ਬਸ ਉਹ ਖਾ ਸਕਦੇ ਨੇ, ਖਾ ਸਕਦੇ, ਖਾ ਸਕਦੇ ਨੇ ਬਿਲਕੁਲ।
ਹੂੰ ਹੂੰ। ਉਹ ਖਾ ਸਕਦੇ ਨੇ, ਸ਼ਹਿਦ ਨੂੰ ਖਾ ਸਕਦੇ ਨੇ। ਗੁੜ ਤੇ ਸ਼ੱਕਰ ਨਾਲੋਂ ਸ਼ਹਿਦ ਜ਼ਿਆਦਾ ਲਾਹੇਵੰਦ ਆ, ਉਹ ਜ਼ਿਆਦਾ ਲਾਹੇਵੰਦ ਆ।
ਉਹ ਤਾਂ ਹੈਗੇ ਜੀ ਲਾਹੇਵੰਦ ਆ, ਜ਼ਿਆਦਾ ਲਾਹੇਵੰਦ ਬਿਲਕੁਲ।
ਜਿਵੇਂ ਫਿਰ ਇਹ ਚਾਹ 'ਚ ਥੋੜੀ ਪੈਂਦਾ ਹੋਊ,
ਨਹੀਂ, ਚਾਹ 'ਚ ਨਹੀਂ ਪਾਉਣਾ ਚਾਹੀਦਾ ਇਹ, ਨਹੀਂ ਨਹੀਂ ਨਹੀਂ, ਗਰਮ, ਹਾਂ ਦੁੱਧ 'ਚ ਪਾ ਲਓ।
ਚਾਹ 'ਚ ਨਹੀਂ ਪਾਉਣਾ ਚਾਹੀਦਾ, ਦੁੱਧ 'ਚ ਪਾ ਲਓ।
ਅਸਲ ਤਾਂ ਇਹਨੂੰ ਚਾਹੇ ਇਕੱਲੇ ਨੂੰ ਹੀ ਖਾਓ, ਪਰ ਇਹਦੇ ਵਿੱਚ ਇੱਕ ਗੁਣ ਹੁੰਦਾ, ਜਿਹੀ ਜਿਹੀ ਤੁਸੀਂ ਚੀਜ਼ ਨਾਲ ਇਹਨੂੰ ਖਾਓਗੇ ਤਾਂ ਉਹੇ ਜਿਹੀ ਇਹਦੀ ਗੁਣਵੱਤਾ ਵਧਾਉਂਦਾ, ਇਹ
ਹੂੰ। ਉਹੀ ਜੀ ਗੁਣਵੱਤਾ ਵਧਾਉਂਦਾ।
ਵਧਾਉਂਦਾ ਗਾ। ਮੁਰੱਬੇ ਵੀ ਇਹ 'ਚ ਤਿਆਰ ਹੋ ਜਾਂਦੇ ਨੇ ਸ਼ਹਿਦ ਦੇ ਵਿੱਚ, ਜਿਹੜੇ ਪਹਿਲਾਂ ਪੁਰਾਤਨ ਤਰੀਕਾ ਸੀ ਮੁਰੱਬੇ ਤਿਆਰ ਕਰਨ ਦਾ, ਉਹ ਸ਼ਹਿਦ ਦੇ ਵਿੱਚ ਹੀ ਸੀ।
ਹੂੰ। ਹੁਣ ਤਾਂ ਚਾਸ਼ਨੀ ਘੋਲ ਘੋਲ ਗਏ।
ਹੁਣ ਚਾਸਨੀ, ਹਾਂ ਬਸ ਵੈਲਿਡਿਟੀ ਦੇ ਦਿੰਦਾ ਇਹ। ਇਹ ਫੰਗਸ ਜਿਵੇਂ ਖੰਘ ਨੂੰ ਖਤਮ ਕਰਦਾ ਇਹ, ਉਵੇਂ ਉੱਲੀ ਪੈਣ ਨਹੀਂ ਦਿੰਦਾ ਹੈਗਾ ਕਿਸੇ ਵੀ ਤਰ੍ਹਾਂ ਦੀ ਫੰਗਲ ਨੂੰ
ਅੱਛਾ, ਉੱਲੀ ਪੈਣ ਨਹੀਂ ਦਿੰਦਾ, ਜਿਵੇਂ ਸਰੀਰ ਤੇ ਜਿਵੇਂ ਕਿਸੇ ਦੇ ਆ ਜਾਂਦੀ ਹੈ ਕੋਈ ਪ੍ਰੋਬਲਮ।
ਪੈਣ ਨਹੀਂ ਦਿੰਦਾ। ਜਿਵੇਂ ਆਪਾਂ ਖੰਘ ਨੂੰ ਕਹਿ ਲਈਏ ਨਾ, ਜਾਂ ਆਪਾਂ ਕਹਿ ਲਈਏ ਆਪਾਂ ਮੁਰੱਬੇ ਪਾਉਣੇ ਆ ਜਾਂ ਅਚਾਰਾਂ ਨੂੰ ਉੱਲੀ ਲੱਗ ਜਾਂਦੀ ਹੈ, ਪਰ ਸ਼ਹਿਦ ਨਹੀਂ ਪੈਣ ਦਿੰਦਾ ਸ਼ਹਿਦ ਪਾਇਆ ਹੋਵੇ ਉਹਦੇ ਵਿੱਚ।
ਹਾਂ। ਹੂੰ। ਅੱਛਾ, ਪੈਣ ਨਹੀਂ ਦਿੰਦਾ ਫਿਰ ਉਹ।
ਨਹੀਂ ਨਹੀਂ, ਪੈਣ ਨਹੀਂ ਦਿੰਦਾ ਹੈਗਾ, ਚੀਜ਼ ਨੂੰ ਖਰਾਬ ਨਹੀਂ ਹੋਣ ਦਿੰਦਾ, ਇਹ ਗੁਣਵੱਤਾ ਵਧਾ ਦਿੰਦਾ ਉਹਦੀ। ਇਹਦੇ ਵਿੱਚ ਅੰਜਾਈਮ ਨਹੀਂ ਹੁੰਦੀ, ਪਰ ਕਲਰ ਚੇਂਜ ਕਰਦਾ ਗਾ।
ਪਰ ਇਹਦੀ ਕੋਈ ਐਕਸਪਾਇਰੀ ਡੇਟ ਵੀ ਨਹੀਂ ਹੁੰਦੀ। ਹੂੰ।
ਠੀਕ ਹੈ, ਜਿੰਨਾ ਜਿੰਨਾ ਪੁਰਾਣਾ ਉਹ, ਇਹਨੂੰ ਕੰਚ ਦੇ ਬਰਤਨ ਦੇ ਵਿੱਚ ਵੱਧ ਲੰਬਾ ਸਮਾਂ ਰੱਖਣਾ ਗਾ ਤਾਂ ਇਹਨੂੰ ਕੰਚ ਦੇ ਬਰਤਨ ਦੇ ਵਿੱਚ ਹੀ ਪਾ ਕੇ ਰੱਖੋ।
ਕੰਚ ਦੇ ਬਰਤਨ 'ਚ ਪਾ ਕੇ ਰੱਖੋ, ਜਿਵੇਂ ਪਲਾਸਟਿਕ ਦੇ ਵਿੱਚ ਜਿਹੜਾ।
ਹਾਂ, ਜਿਵੇਂ ਆ ਹੁਣ ਮੇਰੇ ਲਈ ਪੈਕਿੰਗ ਆਪਾਂ ਉਨੀ ਉਨੀ ਕਰ ਦਿੰਦੇ ਆ ਪੈਕਿੰਗ, ਇਹ ਫੂਡ ਗ੍ਰੇਡ ਆ ਪਲਾਸਟਿਕ, ਕਿਉਂਕਿ ਕੋਰੀਅਰ ਕਰਨਾ ਹੁੰਦਾ ਆਪਾਂ ਨੇ ਸ਼ਾਇਦ, ਤਾਂ ਕਰਕੇ ਕਰ ਦਿਆਂਗੇ।
ਹੂੰ ਹੂੰ।
ਠੀਕ ਹੈ, ਅਗਲੇ ਨੂੰ ਉਦੋਂ ਬਾਅਦ ਕਹਿ ਦਈਦਾ ਭਾਈ ਤੁਸੀਂ ਇਹਨੂੰ ਜੇ ਵੱਧ ਲੰਬਾ ਸਮਾਂ ਰੱਖਣਾ ਤਾਂ ਆਪਦੀ ਕੱਚ ਦੀ ਬੋਤਲ 'ਚ ਜਾਂ ਕੋਈ ਕੱਚ ਦੇ ਜਾਰ 'ਚ ਪਾ ਕੇ ਰੱਖ ਲਓ।
ਉਹ 'ਚ ਰੱਖ ਲਓ, ਉਹ 'ਚ ਜ਼ਿਆਦਾ ਲਾਹੇਵੰਦ ਆ।
ਹਾਂ ਬਿਲਕੁਲ ਜੀ ਬਿਲਕੁਲ।
ਬਿਲਕੁਲ। ਆ ਬਈ ਆ ਫੜਾਈ ਵੀਰੇ, ਆ ਦੇਖ ਲਓ ਭਾਈ, ਆ ਜਿਹੜਾ ਅਸੀਂ ਰੱਖਿਆ ਸੀ ਧੁੱਪੇ, ਇਹ ਵੀ ਮੈਨੂੰ ਲੱਗਦਾ ਲੱਗ ਗਿਆ ਲਵੇ ਹੈਂ।
ਲੱਗ ਗਿਆ, ਦੇਖ ਲਓ, ਲੱਗ ਗਿਆ, ਲੱਗ ਗਿਆ ਟੁੱਟਣਾ।
ਹਾਂ, ਆ ਤੁਸੀਂ ਦੇਖ ਸਕਦੇ ਹੋ ਬਾਈ, ਖਾਸਾ ਲਵੇ ਲੱਗ ਗਿਆ ਇਹ ਬਾਈ।
ਇਹ ਹੁਣ ਹੌਲੀ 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 ਇਹਨੇ ਜਮੀ ਪਾਣੀ ਵਾਂਗ ਹੋ ਜਾਣਾ ਹੈ ਨਰਮ, ਇਹਦੇ ਵਾਂਗ ਬਣ ਜੂ।
ਆਹ ਦੇਖ ਸਾਰਾ ਟੁੱਟ ਗਿਆ। ਹਾਂ ਬਿਲਕੁਲ ਬਿਲਕੁਲ, ਇਹਦੇ ਨਾਲ ਬਣ ਜੂ ਜਮਾ।
ਬਿਲਕੁਲ ਦੇਖੋ, ਸਾਡੀ ਕੋਸ਼ਿਸ਼ ਰਹੀ ਹੈ ਕਿ ਅਸੀਂ ਤੁਹਾਨੂੰ ਸਹੀ ਜਾਣਕਾਰੀ ਤੇ ਸਟੀਕ ਜਾਣਕਾਰੀ ਦੇ ਸਕੀਏ। ਅਸੀਂ ਉਹੀ ਕੋਸ਼ਿਸ਼ ਦੇ ਅੰਤਰਗਤ ਇਹ ਵੀਡੀਓ ਵੀ ਬਣਾਈ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤਦ ਤੱਕ ਲਈ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਮੈਨੂੰ ਜਾਣੀ ਹਰਮਿੰਦਰ ਖਾਨ ਤੋਂ ਇਜਾਜ਼ਤ ਦੇ ਦਿਓ। ਰਹਿਮਤ, ਧੰਨਵਾਦ।